ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਜ਼ਿਮਨੀ ਚੋਣਾਂ, ਆਪ ਤੇ ਕਾਂਗਰਸ ਨੇ ਇੱਕ ਦੂਜੇ ਦੇ ਹਲਕੇ ਜਿੱਤੇ। ਦੋਸਤੋ, ਅੱਜ ਦੇਸ਼ ਦੀ ਸਿਆਸਤ ਦਾ ਇੱਕ ਵੱਡਾ ਦਿਨ ਸੀਗਾ, ਜਿਸ ਤੇ ਇਕੱਲੇ ਭਾਰਤ ਦੇਸ਼ ਦੇ ਲੋਕਾਂ ਦੀ ਹੀ ਨਹੀਂ ਬਲਕਿ ਦੁਨੀਆ ਭਰ ਦੇ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀਗੀਆਂ, ਕਿਉਂਕਿ ਅੱਜ ਦੇਸ਼ ਦੇ ਦੋ ਸੂਬਿਆਂ ਦੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਸਾਹਮਣੇ ਆਏ ਨੇ ਤੇ ਨਾਲ ਹੀ ਨਾਲ ਜੇਕਰ ਹੋਰ ਦੇਖੀਏ ਤਾਂ 14 ਸੂਬਿਆਂ ਦੇ ਵਿੱਚ 48 ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਅਤੇ ਦੋ ਸੂਬਿਆਂ ਦੇ ਵਿੱਚ ਦੋ ਲੋਕ ਸਭਾ ਚੋਣਾਂ ਦੀ ਜ਼ਿਮਨੀ ਚੋਣਾਂ ਦੇ ਨਤੀਜੇ ਵੀ ਸਾਹਮਣੇ ਆਏ ਨੇ। ਤੇ ਇਸ ਕਰਕੇ ਜਦੋਂ ਵੱਡੇ ਪੱਧਰ ਤੇ ਚੋਣਾਂ ਦੇ ਨਤੀਜੇ ਸਾਹਮਣੇ ਆਏ ਤਾਂ ਸਾਰੀ ਹੀ ਦੁਨੀਆ ਨਜ਼ਰਾਂ ਵਿਸ਼ੇਸ਼ ਤੌਰ ਤੇ ਭਾਰਤ ਤੇ ਟਿਕੀਆਂ ਹੁੰਦੀਆਂ ਨੇ। ਜੇ ਗੱਲ ਮਹਾਰਾਸ਼ਟਰ ਤੇ ਝਾਰਖੰਡ ਤੋਂ ਸ਼ੁਰੂ ਕਰੀਏ, ਕਿਉਂਕਿ ਇਹ ਦੋਵੇਂ ਸੂਬਿਆਂ ਦੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਅੱਜ ਸਾਹਮਣੇ ਆਏ ਨੇ, ਤਾਂ ਮਹਾਰਾਸ਼ਟਰ ਦੇ ਵਿੱਚ ਜਿਹੜਾ ਹੈਗਾ ਬੀਜੇਪੀ ਅਲਾਇੰਸ, ਬੀਜੇਪੀ ਸ਼ਿਵ ਸੈਨਾ ਤੇ ਐਨਸੀਪੀ ਅਲਾਇੰਸ ਸਰਕਾਰ ਬਣਾਉਣ 'ਚ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਉੱਥੇ ਦੀਆਂ 288 ਟੋਟਲ ਵਿਧਾਨ ਸਭਾ ਦੀਆਂ ਸੀਟਾਂ ਨੇ ਤੇ 288 ਸੀਟਾਂ ਦੇ ਵਿੱਚੋਂ ਬੀਜੇਪੀ, ਸ਼ਿਵ ਸੈਨਾ ਸ਼ਿੰਦੇ ਤੇ ਐਨਸੀਪੀ ਇਹਨਾਂ ਦੇ ਅਲਾਇੰਸ ਲਗਭਗ 225 ਦੇ ਕਰੀਬ ਸੀਟਾਂ, 220 ਤੋਂ 225 ਸੀਟਾਂ ਦੇ ਕਰੀਬ ਜਿਹੜਾ ਹੈਗਾ ਜਿੱਤ ਹਾਸਲ ਕਰਦਾ ਦਿਖਾਈ ਦੇ ਰਿਹਾ। ਜਦੋਂ ਕਿ ਦੂਜੇ ਪਾਸੇ ਜੇਕਰ ਕਾਂਗਰਸ ਤੇ ਸ਼ਿਵ ਸੈਨਾ ਬਾਲ ਠਾਕਰੇ ਦੀ ਗੱਲ ਕਰੀਏ ਤਾਂ ਉਹ ਸਿਰਫ 38 ਤੋਂ 40 ਸੀਟਾਂ ਤੱਕ ਹੀ ਸਿਮਟ ਕੇ ਰਹਿ ਜਾਂਦੇ ਦਿਖਾਈ ਦੇ ਰਹੇ ਨੇ। ਇਹੋ ਜਿਹਾ ਮਾਹੌਲ ਮਹਾਰਾਸ਼ਟਰ 'ਚ ਬਣ ਰਿਹਾ। ਜਦੋਂ ਕਿ ਝਾਰਖੰਡ ਦੀ ਗੱਲ ਕਰੀਏ ਤਾਂ ਝਾਰਖੰਡ ਦੀਆਂ ਕੁੱਲ 86, 81, 81 ਵਿਧਾਨ ਸਭਾ ਸੀਟਾਂ ਨੇ ਤੇ ਉਸ ਦੇ ਵਿੱਚ ਜਿਹੜਾ ਹੈਗਾ ਜੇਐਮਐਮ ਤੇ ਕਾਂਗਰਸ ਅਲਾਇੰਸ ਸਰਕਾਰ ਬਣਾਉਂਦਾ ਦਿਖ ਰਿਹਾ, ਜੋ ਕਿ 81 ਦੇ ਵਿੱਚੋਂ 50 ਦੇ ਕਰੀਬ ਸੀਟਾਂ ਤੇ ਜਿੱਤ ਹਾਸਲ ਕਰਦੇ ਦਿਖਾਈ ਦੇ ਰਹੇ ਨੇ, ਜਦੋਂ ਕਿ ਭਾਜਪਾ ਤੇ ਆਰਜੇਡੀ ਦਾ ਜਿਹੜਾ ਅਲਾਇੰਸ ਹੈ ਉਹ ਸਿਰਫ 23-24 ਸੀਟਾਂ ਤੱਕ ਹੀ ਸਿਮਟ ਕੇ ਰਹਿੰਦਾ ਦਿਖਾਈ ਦੇ ਰਿਹਾ। ਇਸੇ ਤਰ੍ਹਾਂ ਹੋਰਨਾਂ ਸੂਬਿਆਂ ਦੀ ਵੀ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੇ ਜ਼ਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆਏ ਨੇ, ਪਰ ਉਹਨਾਂ ਬਾਰੇ ਗੱਲਬਾਤ ਕਰਨ ਦੀ ਥਾਂ ਅਸੀਂ ਵਿਸ਼ੇਸ਼ ਤੌਰ ਤੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਪੰਜਾਬ ਸਾਡੇ ਲਈ ਅਹਿਮੀਅਤ ਰੱਖਦਾ, ਪੰਜਾਬ ਸਾਡੇ ਲਈ ਬਹੁਤ ਜ਼ਰੂਰੀ ਹੈ। ਅਸੀਂ ਪੰਜਾਬ 'ਚ ਬੈਠੇ ਹਾਂ ਤਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਜ਼ਿਮਨੀ ਚੋਣਾਂ ਹੋਈਆਂ ਨੇ ਤੇ ਉਹ ਚਾਰੋਂ ਸੀਟਾਂ ਦੇ ਨਤੀਜੇ ਵੀ ਬੜੇ ਹੈਰਾਨੀਜਨਕ ਅਸੀਂ ਕਹਿ ਸਕਦੇ ਹਾਂ, ਕਿਉਂਕਿ ਉਹ ਚਾਰ ਜ਼ਿਮਨੀ ਚੋਣਾਂ ਵਿੱਚ ਜੇ ਦੇਖੀਏ ਤਾਂ ਤਿੰਨ ਸੀਟਾਂ ਕਾਂਗਰਸ ਜਿੱਤੀ ਹੋਈ ਸੀ ਤੇ ਇੱਕ ਆਮ ਆਦਮੀ ਪਾਰਟੀ ਜਿੱਤੀ ਹੋਈ ਸੀਗੀ। ਪਰ ਇਸ ਵਾਰ ਨਤੀਜੇ ਬਿਲਕੁਲ ਹੀ ਉਲਟ ਦਿਖਾਈ ਦਿੱਤੇ ਨੇ ਵੀ ਕਿ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤਿੰਨ ਸੀਟਾਂ ਜਿੱਤ ਹਾਸਲ ਕਰਦੀ ਹੈ, ਜਦੋਂ ਕਾਂਗਰਸ ਪਾਰਟੀ ਇੱਕ ਸੀਟ ਤੇ ਹੀ ਰਹਿ ਜਾਂਦੀ ਹੈ। ਬਲਕਿ ਇੰਨਾ ਹੀ ਨਹੀਂ, ਜੇਕਰ ਅਸੀਂ ਦੇਖੀਏ ਤਾਂ ਇਹ ਵੀ ਇੱਕ ਤਰ੍ਹਾਂ ਦਾ ਉਲਟ ਫੇਰ ਦੇਖਣ ਨੂੰ ਮਿਲਦਾ ਹੈ, ਕਿ ਜਿਹੜੇ ਤਿੰਨ ਹਲਕਿਆਂ ਦੇ ਵਿੱਚ ਤਾਂ ਕਾਂਗਰਸ ਦੇ ਉਮੀਦਵਾਰ ਜਿੱਤੇ ਪਹਿਲਾਂ, ਉਹਨਾਂ ਤਿੰਨਾਂ ਹਲਕਿਆਂ ਵਿੱਚ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਦੂਜੇ ਪਾਸੇ ਜਿਹੜੇ ਕਾਂਗਰਸ ਆਮ ਆਦਮੀ ਪਾਰਟੀ ਦਾ ਹਲਕਾ ਸੀ, ਜਿੱਥੇ ਆਮ ਆਦਮੀ ਪਾਰਟੀ ਪਿਛਲੀ ਦੋ ਵਿਧਾਨ ਸਭਾ ਚੋਣਾਂ ਤੋਂ ਲਗਾਤਾਰ ਜਿੱਤ ਹਾਸਲ ਕਰ ਰਹੀ ਸੀ, ਉੱਥੇ ਜ਼ਿਮਨੀ ਚੋਣ ਦੇ ਵਿੱਚ ਆ ਕੇ ਕਾਂਗਰਸ ਜਿੱਤ ਜਾਂਦੀ ਹੈ। ਇਹ ਮਾਹੌਲ ਜਿਹੜਾ ਦੇਖਣ ਨੂੰ ਮਿਲਿਆ, ਕਿਉਂਕਿ ਪੰਜਾਬ ਦੀਆਂ ਜੇਕਰ ਦੇਖੀਏ ਤਾਂ ਚਾਰ ਵਿਧਾਨ ਸਭਾ ਹਲਕੇ ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਤੇ ਬਰਨਾਲਾ, ਇਹਨਾਂ ਚਾਰ ਵਿਧਾਨ ਸਭਾ ਹਲਕਿਆਂ 'ਚ ਜ਼ਿਮਨੀ ਚੋਣਾਂ ਹੋਈਆਂ ਨੇ ਤੇ ਇਸ ਦੇ ਵਿੱਚੋਂ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਇਹ ਤਿੰਨਾਂ 'ਚ ਜਿੱਤ ਹਾਸਲ ਕਰਨ 'ਚ ਕਾਮਯਾਬ ਰਹੇ ਤੇ ਬਰਨਾਲਾ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ। ਦੋਸਤੋ, ਹੋਰ ਵੀ ਇੱਕ ਵੱਡੀ ਗੱਲ ਤਾਂ ਇਹ ਦੇਖਣ ਵਾਲੀ ਹੈ ਕਿ ਇਹ ਜਿਹੜੇ ਕੋਈ ਇੱਕ ਵਾਰ ਜਾਂ ਦੋ ਵਾਰ ਨਹੀਂ, ਇਹਨਾਂ 'ਚ ਕੋਈ ਸੀਟਾਂ ਤਾਂ ਇਹੋ ਜਿਹੀਆਂ ਨੇ ਤਿੰਨ ਤਿੰਨ ਵਾਰ ਤੋਂ ਕੰਟੀਨਿਊਅਸ ਇੱਕੋ ਪਾਰਟੀ ਦਾ ਉਮੀਦਵਾਰ ਜਿੱਤਦਾ ਆ ਰਿਹਾ ਸੀ, ਜਿਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਹੋ ਜਿਹਾ ਮਾਹੌਲ ਵੀ ਇੱਥੇ ਦੇਖਣ ਮਿਲਿਆ, ਕਿਉਂਕਿ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਆਮ ਆਦਮੀ ਪਾਰਟੀ ਦੇ ਗੁਰਦੀਪ ਰੰਧਾਵਾ ਜਿਹੜੇ ਨੇ ਉਹ 5600 ਤੋਂ ਵੱਧ ਵੋਟਾਂ ਦੀ ਲੀਡ ਨਾਲ ਜਿੱਤਦੇ ਨੇ ਤੇ ਉੱਥੇ ਜਿਹੜੇ ਦੂਜੇ ਨੰਬਰ ਤੇ ਰਹਿੰਦੇ ਨੇ ਜਤਿੰਦਰ ਕੌਰ ਰੰਧਾਵਾ, ਜੋ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਧਰਮ ਪਤਨੀ ਹੈ। ਇਸ ਬਾਰੇ ਜੇਕਰ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ ਇੱਥੇ ਸੁਖਜਿੰਦਰ ਸਿੰਘ ਰੰਧਾਵਾ ਲਗਾਤਾਰ ਤਿੰਨ ਵਿਧਾਨ ਸਭਾ ਚੋਣਾਂ ਤੋਂ, ਮਤਲਬ 2012, 2017 ਤੇ 2022, ਇਹ ਤਿੰਨ ਵਿਧਾਨ ਸਭਾ ਚੋਣਾਂ ਤੋਂ ਲਗਾਤਾਰ ਸੁਖਜਿੰਦਰ ਸਿੰਘ ਰੰਧਾਵਾ ਉੱਥੋਂ ਜਿੱਤਦੇ ਆ ਰਹੇ ਸੀ ਤੇ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਆ ਕੇ ਉਹਨਾਂ ਦੀ ਧਰਮ ਪਤਨੀ ਚੋਣ ਮੈਦਾਨ 'ਚ ਨਿੱਤਰੇ ਹੋਏ ਸੀ ਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇੰਨਾ ਹੀ ਨਹੀਂ, ਜੇਕਰ ਦੇਖੀਏ ਤਾਂ ਸੁਖਜਿੰਦਰ ਰੰਧਾਵਾ ਜਿਹੜੇ ਨੇ ਲਗਾਤਾਰ ਉਹਨਾਂ ਕਿਤੇ ਨਾ ਕਿਤੇ ਜਿੱਤ ਦਾ ਮਾਰਜਨ ਜ਼ਰੂਰ ਘਟਦਾ ਰਿਹਾ ਹੈ, ਕਿਉਂਕਿ ਜਿਹੜੇ ਉਹ 2000 ਆਪਣਾ ਕਹਿ ਦਈਏ 12 ਦੇ ਵਿੱਚ ਲਗਭਗ 2,500 ਤੋਂ ਵੱਧ ਵੋਟਾਂ ਦੀ ਲੀਡ ਤੇ ਜਿੱਤਦੇ ਰਹੇ ਸੀ ਤੇ 2017 ਜਾ ਕੇ ਉਹਨਾਂ ਦੀ ਲੀਡ ਜਿਹੜੀ ਹੈ 1000 ਸਮਥਿੰਗ ਵੋਟਾਂ ਦੀ ਰਹਿ ਗਈ ਸੀ ਤੇ 2022 ਚ ਜਦੋਂ ਹੁਣ ਪਿੱਛੇ ਜਿਹੇ ਵਿਧਾਨ ਸਭਾ ਚੋਣਾਂ ਜਿੱਤ ਕੇ ਹਟੇ ਨੇ ਤਾਂ ਸਿਰਫ 466 ਵੋਟਾਂ ਦੀ ਲੀਡ ਨਾਲ ਹੀ ਸੁਖਜਿੰਦਰ ਰੰਧਾਵਾ ਨੇ ਜਿੱਤ ਹਾਸਲ ਕੀਤੀ ਸੀ ਤੇ ਇਸ ਵਾਰ ਉਹਨਾਂ ਦੇ ਧਰਮ ਪਤਨੀ ਜਿਹੜੇ ਨੇ ਉਹ ਲਗਭਗ 5600 ਤੋਂ ਵੱਧ ਵੋਟਾਂ ਤੋਂ ਫਰਕ ਤੋਂ ਹਾਰ ਗਏ ਨੇ। ਇੱਥੇ ਇੱਕ ਫੈਕਟਰ ਅਸੀਂ ਇਹ ਵੀ ਦੇਖ ਸਕਦੇ ਹਾਂ, ਕਿਉਂਕਿ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਨੇ ਜਿਹੜਾ ਚੋਣਾਂ ਲੜਨ ਤੋਂ ਇਨਕਾਰ ਕਰਤਾ ਸੀ, ਉਹਨਾਂ ਨੇ ਪਾਸਾ ਵੱਟ ਲਿਆ ਸੀ, ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਇਹ ਵੀ ਫੈਕਟਰ ਚੱਲਿਆ ਵੀ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸੀਗੇ ਉਹਨਾਂ ਨੇ ਕਿਤੇ ਨਾ ਕਿਤੇ ਸੁੱਚਾ ਸਿੰਘ ਲੰਗਾਹ ਜਿਹੜੇ ਉੱਥੇ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਹਮਾਇਤ ਕੀਤੀ ਸੀ, ਉਹਨਾਂ ਨੇ ਐਲਾਨ ਕਰ ਦਿੱਤਾ ਸੀਗਾ ਵੀ ਕਿ ਅਕਾਲੀ ਦਲ ਦੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਨਾਲ ਚੱਲੂਗੀ, ਤਾਂ ਇਹ ਵੀ ਇੱਕ ਵੱਡਾ ਫਾਇਦਾ ਉੱਥੇ ਦੇਖਣ ਨੂੰ ਮਿਲਿਆ। ਤੇ ਇਸ ਦੇ ਨਾਲ ਹੀ ਜੇਕਰ ਗੱਲ ਅੱਗੇ ਚੱਬੇਵਾਲ ਦੀ ਕਰੀਏ, ਚੱਬੇਵਾਲ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਉੱਥੋਂ ਪਹਿਲਾਂ ਜਿੱਤੇ ਹੋਏ ਨੇ। ਉਹ 2017 ਤੇ 2022 ਦੀਆਂ ਚੋਣਾਂ ਵੀ ਜਿੱਤੇ ਸੀਗੇ ਤੇ ਉਹ ਪਹਿਲਾਂ congress ਦੇ ਚੋਣ ਨਿਸ਼ਾਨ ਤੇ ਜਿੱਤੇ ਰਹੇ ਨੇ। ਤੇ ਇਸ ਵਾਰ ਉਹਨਾਂ ਦਾ ਪੁੱਤਰ ਜਿਹੜਾ ਇਸ਼ਾਂਕ ਚੱਬੇਵਾਲ, ਉਹ ਜਿਹੜਾ 28,000 ਤੋਂ ਵੱਧ ਦੀ ਲੀਡ ਨਾਲ ਜਿੱਤਿਆ ਤੇ ਇਹ ਉਹਨਾਂ ਦੇ ਪਰਿਵਾਰ 'ਚ ਹੀ ਮਤਲਬ ਅਸੀਂ ਕਹਿ ਸਕਦੇ ਹਾਂ ਗਈ ਹੈ ਸੀਟ, ਤਾਂ ਕਿਤੇ ਨਾ ਕਿਤੇ ਉਹਨਾਂ ਲਈ ਇਹ ਇੱਕ ਵੱਡੀ ਗੱਲ ਹੈ। ਪਰ ਰਾਜਕੁਮਾਰ ਚੱਬੇਵਾਲ 2012 ਦੇ ਵਿੱਚ ਇਸੇ ਹਲਕੇ ਤੋਂ ਚੋਣ ਲੜਦੇ ਨੇ ਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ, ਉਦੋਂ ਉਹ ਹਾਰ ਜਾਂਦੇ ਨੇ। ਫਿਰ 2017 ਤੇ 22 ਦੇ ਵਿੱਚ congress ਦੀ ਸੀਟ ਤੇ ਜਿੱਤਦੇ ਨੇ। ਪਰ ਲੋਕ ਸਭਾ ਚੋਣਾਂ ਜਿਹੜੀ 24 ਦੀਆਂ ਸੀ, ਇਸ ਤੋਂ ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਂਦੇ ਨੇ ਤੇ ਲੋਕ ਸਭਾ ਚੋਣਾਂ ਲੜਦੇ ਨੇ, ਜਿਸ ਕਰਕੇ ਸੀਟ ਖਾਲੀ ਹੁੰਦੀ ਹੈ ਤੇ ਉੱਥੇ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਪੁੱਤਰ ਜਿੱਤ ਹਾਸਲ ਕਰਦਾ। ਤੇ ਦੂਜੇ ਨੰਬਰ ਤੇ ਉੱਥੇ ਜਿਹੜੇ congress ਰਣਜੀਤ ਕੁਮਾਰ ਰਹਿੰਦੇ ਨੇ, ਉਹਨਾਂ ਨੂੰ ਸਿਰਫ 23,000 ਵੋਟ ਪਈ ਹੈ ਤੇ ਜਿਹੜੇ ਕਿ ਭਾਜਪਾ ਦੇ ਉਮੀਦਵਾਰ ਸੀ ਸੋਹਣ ਸਿੰਘ ਠੰਡਲ, ਉਹਨਾਂ ਨੂੰ 8592 ਵੋਟਾਂ ਪਈਆਂ ਨੇ। ਉਹਨਾਂ ਦੀ ਜਿਹੜੀ ਉੱਥੇ ਇੱਕ ਤਰ੍ਹਾਂ ਦੀ ਜ਼ਮਾਨਤ ਜ਼ਬਤ ਹੋ ਗਈ ਹੈ ਤੇ ਇਹ ਜ਼ਮਾਨਤ ਜ਼ਬਤ ਡੇਰਾ ਬਾਬਾ ਨਾਨਕ 'ਚ ਵੀ ਭਾਜਪਾ ਉਮੀਦਵਾਰ ਦੀ ਹੋਈ ਹੈ। ਤੇ ਇਸੇ ਤਰ੍ਹਾਂ ਜੇਕਰ ਗੱਲ ਅੱਗੇ ਆਪਾਂ ਗਿੱਦੜਬਾਹਾ ਹਲਕੇ ਦੀ ਕਰੀਏ, ਜਿੱਥੋਂ ਕਿ ਪਿਛਲੀਆਂ ਤਿੰਨ ਚੋਣਾਂ ਲਗਾਤਾਰ ਜਿਹੜੇ ਮੌਜੂਦਾ ਪੰਜਾਬ congress ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤਦੇ ਆ ਰਹੇ ਸੀ, ਉਹਨਾਂ ਦੀ ਧਰਮ ਪਤਨੀ ਇਸ ਵਾਰ ਚੋਣ ਮੈਦਾਨ 'ਚ ਨਿੱਤਰੇ ਹੋਏ ਸੀ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਉੱਥੇ ਤੋਂ ਗਿੱਦੜਬਾਹਾ ਤੋਂ ਜਿਹੜਾ ਡਿੰਪੀ ਢਿੱਲੋਂ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਪਹਿਲਾਂ ਉਹ ਅਕਾਲੀ ਦਲ 'ਚ ਸੀਗੇ, ਅਕਾਲੀ ਦਲ ਤੋਂ ਹੁਣੀ ਕੁਝ ਸਮਾਂ ਪਹਿਲਾਂ ਉਹ ਆਮ ਆਦਮੀ ਪਾਰਟੀ 'ਚ ਗਏ ਨੇ, ਉਹਨਾਂ ਨੇ ਜਿੱਤ ਦਰਜ ਕੀਤੀ ਹੈ ਤੇ ਉਹਨਾਂ ਨੇ ਵੀ ਜਿਹੜਾ ਕਿ ਲਗਭਗ 22,000 ਦੇ ਕਰੀਬ ਵੋਟਾਂ ਤੇ ਜਿੱਤ ਹਾਸਲ ਕੀਤੀ ਹੈ। ਜੇ ਗਿੱਦੜਬਾਹਾ ਹਲਕੇ ਦੀ ਗੱਲ ਕਰੀਏ ਦੋਸਤੋ, ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਵੀ ਕਿ ਰਾਜਾ ਵੜਿੰਗ 2012, 2027, ਫਿਰ 2022, ਤਿੰਨ ਵਿਧਾਨ ਸਭਾ ਚੋਣਾਂ ਉੱਥੋਂ ਲਗਾਤਾਰ ਜਿੱਤਦੇ ਆ ਰਹੇ ਸੀਗੇ ਤੇ ਉੱਥੋਂ ਉਹਨਾਂ ਦੀ ਧਰਮ ਪਤਨੀ ਹਾਰੇ ਨੇ। ਤੇ ਨਾਲ ਹੀ ਜੇਕਰ ਦੇਖੀਏ ਤਾਂ ਭਾਜਪਾ ਵੱਲੋਂ ਉੱਥੋਂ ਮਨਪ੍ਰੀਤ ਬਾਦਲ ਜਿਹੜੇ ਨੇ ਚੋਣ ਮੈਦਾਨ ਵਿੱਚ ਹੋਏ ਸੀਗੇ, ਜੋ ਕਿ ਲਗਾਤਾਰ 1995 ਤੋਂ 2012 ਤੱਕ, 1995, ਫਿਰ 1997, ਫਿਰ 2002, ਫਿਰ 2007, ਉਹ ਲਗਾਤਾਰ ਉਹ ਜਿੱਤਦੇ ਆ ਰਹੇ ਸੀ। ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਮਨਪ੍ਰੀਤ ਬਾਦਲ ਨੂੰ ਗਿੱਦੜਬਾਹਾ 'ਚ ਸਿਰਫ 12,500, ਮਤਲਬ 12,000 ਤੋਂ ਵੱਧ ਵੋਟ ਪਈ ਹੈ। ਜਿਹੜੀ ਫਾਈਨਲ ਫਿਗਰ ਤਾਂ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਨਹੀਂ ਦਰਸਾਈ ਗਈ, ਪਰ 12,000 ਤੋਂ ਵੱਧ ਵੋਟ ਉਹਨਾਂ ਨੂੰ ਜਿਹੜਾ ਹੈਗਾ ਪੈਂਦੀ ਦਿਖੀ ਹੈ। ਤਾਂ ਮਤਲਬ ਮਨਪ੍ਰੀਤ ਬਾਦਲ ਸਿਰਫ 12,000 ਵੋਟਾਂ ਤੇ ਹੀ ਫਰਕ ਨਾਲ ਤੇ ਸਿਮਟ ਕੇ ਰਹਿ ਗਏ ਨੇ। ਤਾਂ ਇਹ ਇੱਕ ਹੈਰਾਨੀਜਨਕ ਗੱਲ ਹੈ। ਪਰ ਨਾਲ ਹੀ ਦੋਸਤੋ, ਜੇ ਹੋਰ ਦੇਖੀਏ ਤਾਂ ਗਿੱਦੜਬਾਹਾ ਹਲਕਾ ਆਪਣੇ ਆਪ 'ਚ ਇੱਕ ਹੌਟ ਸੀਟ ਬਣਿਆ ਹੋਇਆ ਸੀ, ਕਿਉਂਕਿ ਉੱਥੇ ਜਿਹੜੇ ਇਹ ਤਿੰਨ ਉਮੀਦਵਾਰ ਨੇ, ਚਾਹੇ ਆਪਾਂ ਡਿੰਪੀ ਢਿੱਲੋਂ ਦੀ ਗੱਲ ਕਰ ਲਈਏ, ਚਾਹੇ ਅੰਮ੍ਰਿਤਾ ਵੜਿੰਗ ਜੋ ਰਾਜਾ ਵੜਿੰਗ ਦੀ ਧਰਮ ਪਤਨੀ ਨੇ, ਤੇ ਮਨਪ੍ਰੀਤ ਬਾਦਲ, ਤਿੰਨੋਂ ਸਿਆਸਤ ਦੇ ਆਪਾਂ ਵੱਡੇ ਖੁੰਡ ਕਹਿ ਸਕਦੇ ਹਾਂ। ਤੇ ਤਿੰਨਾਂ ਨੇ ਉੱਥੇ ਪੂਰਾ ਜ਼ੋਰ ਲਾਇਆ, ਖੁੱਲ੍ਹ ਕੇ ਉੱਥੇ ਜਿਹੜਾ ਹੈਗਾ ਖਰਚ ਵੀ ਸਭ ਤੋਂ ਵੱਧ ਜਿਹੜਾ ਹੈਗਾ ਗਿੱਦੜਬਾਹਾ 'ਚ ਹੀ ਹੁੰਦਾ ਦਿਖਿਆ ਚੋਣਾਂ ਦੇ ਵਿੱਚ। ਤਾਂ ਇਹੋ ਜਿਹੇ ਮਾਹੌਲ 'ਚ ਡਿੰਪੀ ਢਿੱਲੋਂ ਨੇ ਜਿਹੜਾ ਹੈਗਾ ਉੱਥੇ ਜਿੱਤ ਦਰਜ ਕੀਤੀ ਹੈ। ਤੇ ਨਾਲ ਹੀ ਜੇ ਹੁਣ ਅੱਗੇ ਬਰਨਾਲਾ ਦੀ ਗੱਲ ਕਰ ਲਈਏ ਤਾਂ ਬਰਨਾਲਾ ਲੋਕ ਵਿਧਾਨ ਸਭਾ ਹਲਕਾ, ਉੱਥੇ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਹ ਇੱਕ ਆਮ ਆਦਮੀ ਪਾਰਟੀ ਲਈ ਨਮੋਸ਼ੀ ਭਰੀ ਹਾਰ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਉੱਥੇ ਤੋਂ ਪਹਿਲਾਂ ਗੁਰਮੀਤ ਸਿੰਘ ਮੀਤ ਹੇਅਰ 2017 ਦੀਆਂ ਵਿਧਾਨ ਸਭਾ ਚੋਣਾਂ ਜਿੱਤੇ ਸੀਗੇ, 2022 ਦੀਆਂ ਵਿਧਾਨ ਸਭਾ ਵੀ ਜਿੱਤੇ ਸੀਗੇ, ਪਰ ਜਿਹੜੀ 2024 ਦੀ ਜ਼ਿਮਨੀ ਚੋਣ ਹੈ ਉੱਥੇ ਤੋਂ ਉਹਨਾਂ ਦੇ ਜਿਹੜੇ ਬੜੇ ਕਰੀਬੀ ਹਰਿੰਦਰ ਸਿੰਘ ਧਾਲੀਵਾਲ ਸੀਗੇ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉੱਥੇ ਤੋਂ ਜਿਹੜਾ ਕਾਂਗਰਸੀ ਉਮੀਦਵਾਰ ਕੁਲਦੀਪ ਕਾਲਾ ਢਿੱਲੋਂ, ਉਹ ਜਿਹੜਾ ਹੈਗਾ 2100 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿਹੜਾ ਹੈਗਾ ਜਿੱਤੇ ਤੇ ਉਹਨਾਂ ਤੋਂ ਜਿਹੜਾ ਹੈਗਾ ਉੱਥੇ ਤੋਂ ਭਾਜਪਾ ਦੇ ਜਿਹੜੇ ਉਮੀਦਵਾਰ ਸੀਗੇ ਕੇਵਲ ਢਿੱਲੋਂ, ਉਹ ਤੀਜੇ ਨੰਬਰ ਉਹਨਾਂ ਨੂੰ 17,952, ਲਗਭਗ 18,000 ਦੇ ਕਰੀਬ ਵੋਟਾਂ ਪਈਆਂ ਨੇ। ਤਾਂ ਇਹ ਇੱਕ ਆਮ ਆਦਮੀ ਪਾਰਟੀ ਲਈ ਨਮੋਸ਼ੀ ਭਰੀ ਗੱਲ ਜ਼ਰੂਰ ਹੈ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਉੱਥੇ ਲਗਾਤਾਰ 17 ਤੇ 22 ਵਿੱਚ ਚੰਗੇ ਫਰਕ ਨਾਲ ਜਿੱਤਦੀ ਰਹੀ ਹੈ, ਕਿਉਂਕਿ 2017 ਦੇ ਵਿੱਚ ਜਿਹੜੇ ਦੇਖੀਏ ਤਾਂ ਉੱਥੇ ਤੋਂ ਸਿਰਫ ਅਸੀਂ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ 2400 ਵੋਟਾਂ ਦੀ ਲੀਡ ਮਿਲੀ ਸੀਗੀ, ਪਰ 2022 ਦੀਆਂ ਚੋਣਾਂ ਦੇ ਵਿੱਚ ਇਹੀ ਲੀਡ ਵੱਧ ਕੇ ਆਮ ਆਦਮੀ ਪਾਰਟੀ ਦੇ ਖਾਤੇ 'ਚ 37,000 ਵੱਧ ਦੀ ਹੋ ਗਈ ਸੀ। 37,622 ਵੋਟਾਂ ਦੇ ਫਰਕ ਨਾਲ ਮੀਤ ਹੇਅਰ ਜਿੱਤੇ ਸੀਗੇ, ਪਰ ਇਸ ਵਾਰ ਉਹਨਾਂ ਦੇ ਕਰੀਬੀ ਸਾਥੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਦੋਸਤੋ, ਜੇ ਇਹਨਾਂ ਚੋਣਾਂ ਦੇ ਨਤੀਜਿਆਂ ਨੂੰ ਦੇਖੀਏ ਤਾਂ ਕਿਤੇ ਨਾ ਕਿਤੇ ਇੱਕ ਚੀਜ਼ ਸਮਝ ਆਉਂਦੀ ਹੈ ਕਿ ਇਹਨਾਂ ਚੋਣਾਂ ਦੇ ਨਤੀਜਿਆਂ ਨੂੰ ਹੀ ਲੈ ਕੇ ਆਮ ਆਦਮੀ ਪਾਰਟੀ ਨੇ ਦਿੱਲੀ ਵਿੱਚ ਜਿਹੜਾ ਅੱਗੇ ਵਿਧਾਨ ਸਭਾ ਚੋਣਾਂ ਲੜਨ ਦੀ ਤਿਆਰੀ ਕਰਨੀ ਸੀ, ਕਿਉਂਕਿ ਦਿੱਲੀ ਵਿਧਾਨ ਸਭਾ ਚੋਣਾਂ ਬਹੁਤ ਨਜ਼ਦੀਕ ਨੇ, ਉਹ ਜਨਵਰੀ ਦੇ ਅਖੀਰ 'ਚ ਜਾਂ ਫਰਵਰੀ ਪਹਿਲੇ ਹਫ਼ਤੇ 'ਚ ਹੋਣਗੀਆਂ। ਤਾਂ ਕਿਤੇ ਨਾ ਕਿਤੇ ਇਹ ਚਾਰ ਸੀਟਾਂ ਦੀ ਜਿੱਤ ਨੂੰ ਤੇ ਆਮ ਆਦਮੀ ਪਾਰਟੀ ਦਰਸਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੀ ਹੈ, ਕਿਉਂਕਿ ਦਿੱਲੀ ਮਾਡਲ ਦੇ ਸਿਰ ਤੇ ਉਹਨਾਂ ਨੇ ਪੰਜਾਬ 'ਚ ਸਰਕਾਰ ਬਣਾਈ, ਹੁਣ ਪੰਜਾਬ ਮਾਡਲ ਜਾਂ ਪੰਜਾਬ 'ਚ ਕੀਤੇ ਕੰਮਾਂ ਨੂੰ ਦਿੱਲੀ 'ਚ ਪ੍ਰਚਾਰ ਕਰਕੇ ਉਹ ਉੱਥੇ ਕਿਤੇ ਨਾ ਕਿਤੇ ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਨੇ ਉਹ ਦਾਅਵਾ ਕਰ ਰਹੇ ਨੇ ਵੀ ਕਿ 2.5 ਸਾਲਾਂ 'ਚ ਜੋ ਕੀਤਾ ਉਹ ਪਿਛਲੇ 70 ਸਾਲਾਂ 'ਚ ਨਹੀਂ ਹੋ ਸਕਿਆ। ਤਾਂ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਚਾਹੇ ਸਿਹਤ ਖੇਤਰ ਦੀ ਗੱਲ ਕਰੀਏ, ਚਾਹੇ ਸਿੱਖਿਆ ਦੀ ਗੱਲ ਕਰੀਏ, ਰੁਜ਼ਗਾਰ ਦੀ ਗੱਲ ਕਰੀਏ ਜਾਂ ਕਿਸੇ ਵੀ ਖੇਤਰ ਦੀ ਗੱਲ ਕਰ ਲਈਏ, ਤਾਂ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਇਸ ਤਰ੍ਹਾਂ ਦੇ ਉਹ ਲਗਾਤਾਰ ਪ੍ਰਚਾਰ ਜਿਹੜੇ ਨੇ ਕਰਦੇ ਆਏ ਨੇ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕਿਆ ਜਿਹੜੇ congress ਦੇ ਹਲਕੇ ਸੀ ਤਿੰਨ, ਉਹ ਤਾਂ ਆਮ ਆਦਮੀ ਪਾਰਟੀ ਜਿੱਤ ਗਈ, ਪਰ ਜਿਹੜਾ ਉਹਦਾ ਆਪਣਾ ਇੱਕ ਜੱਦੀ ਹਲਕਾ ਕਹਿ ਸਕਦੇ ਹਾਂ, ਜਿੱਥੇ ਕਿ 2017 ਤੇ 2022 ਦੀਆਂ ਚੋਣਾਂ ਜਿੱਤਦੀ ਆਈ ਸੀ, ਤੇ ਨਾਲ ਹੀ ਬਰਨਾਲਾ ਹਲਕਾ ਦੀ ਜੇ ਗੱਲ ਕਰੀਏ ਤਾਂ ਇਹ ਵੀ ਜਿਹੜਾ ਹੈਗਾ ਸੰਗਰੂਰ ਦਾ ਇੱਕ ਪਾਰਟ ਅਸੀਂ ਕਹਿ ਸਕਦੇ ਹਾਂ, ਜੋ ਕਿ ਮੁੱਖ ਮੰਤਰੀ ਦੇ ਆਪਣੇ ਜ਼ਿਲ੍ਹੇ ਦੇ ਨਾਲ ਲੱਗਦਾ। ਤੇ ਇਹ ਵੀ ਇੱਕ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਸੋਚਣ ਦੀ ਗੱਲ ਹੈ ਵੀ ਕਿ ਇੱਥੋਂ ਹਾਰ ਦੇ ਕੀ ਕਾਰਨ ਨੇ, ਇਸ ਬਾਰੇ ਵੀ ਉਹਨਾਂ ਨੂੰ ਮੰਥਨ ਕਰਨਾ ਚਾਹੀਦਾ। ਤੇ ਨਾਲ ਜਿਹੜੀ ਵਿਰੋਧੀ ਪਾਰਟੀਆਂ ਦੀ ਗੱਲ ਕਰ ਲਈਏ, ਜਿਹੜੀ congress ਪਾਰਟੀ ਲੋਕ ਸਭਾ ਚੋਣਾਂ 'ਚ ਬਹੁਤ ਵਧੀਆ ਪਰਫਾਰਮ ਕਰਕੇ ਗਈ ਸੀ, ਉਸ ਨੂੰ ਤਿੰਨ ਸੀਟਾਂ ਹਾਰਨੀਆਂ ਪਈਆਂ, ਤਾਂ congress ਪਾਰਟੀ ਨੂੰ ਜਿਹੜੀ ਮੰਥਨ ਕਰਨ ਦੀ ਲੋੜ ਹੈ। ਤੇ ਨਾਲ ਹੀ ਗੱਲ ਭਾਜਪਾ ਦੀ ਵੀ ਕਰ ਲਈਏ, ਜਿਹੜੀ ਭਾਜਪਾ ਪੰਜਾਬ ਦੀ ਸਿਆਸਤ 'ਚ ਬਹੁਤ ਮਜ਼ਬੂਤੀ ਨਾਲ ਅੱਗੇ ਵਧਣ ਦਾ ਦਾਅਵਾ ਕਰ ਰਹੇ ਸੀਗੇ, ਉਹਦੀ ਜਿਹੜੀ ਹਾਰ ਹੋਈ ਹੈ ਉਹਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ, ਕਿਉਂਕਿ ਸਿੱਧੇ ਤੌਰ ਤੇ ਦੋ ਵਿਧਾਨ ਸਭਾ ਹਲਕੇ ਦਿਖ ਹੀ ਰਹੇ ਨੇ ਜਿੱਥੇ ਉਹਨਾਂ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਦੇ ਵਿੱਚ। ਤਾਂ ਕਿਤੇ ਨਾ ਕਿਤੇ ਭਾਜਪਾ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ, ਵਿਚਾਰ ਕਰਨਾ ਚਾਹੀਦਾ ਵੀ ਕਿ ਆਖਿਰਕਾਰ ਉਹਨਾਂ ਦੀ ਹਾਰ ਦੇ ਕੀ ਕਾਰਨ ਨੇ, ਕਿਉਂ ਹੋਇਆ। ਪਰ ਦੇਖਦੇ ਹਾਂ ਹੁਣ ਰਾਜਨੀਤਿਕ ਪਾਰਟੀਆਂ ਕੀ ਮੰਥਨ ਕਰਦੀਆਂ ਨੇ, ਇਹਨਾਂ ਚੋਣ ਨਤੀਜਿਆਂ ਨੂੰ ਕਿਵੇਂ ਲੈਂਦੀਆਂ ਨੇ, ਉਹ ਤਾਂ ਸਮੇਂ ਦੇ ਨਾਲ ਹੀ ਪਤਾ ਲੱਗੇਗਾ। ਪਰ ਜੋ ਰਾਜਨੀਤਿਕ ਪਾਰਟੀਆਂ ਕਰਦੀਆਂ ਰਹਿਣਗੀਆਂ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ, ਤੁਹਾਡੇ ਤੱਕ, ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ।